ਆਤਮਾ ਤੋਂ ਪੈਦਾ ਹੋਣ ਵਾਲਿਆਂ ਦਾ ਜਨਮ ਨਹੀਂ। ਉਹ ਕਹਿੰਦਾ ਮੈਂ ਅਲਫਾ, ਮੈਂ ਓਮੇਗਾ ਆ, ਮੈਂ ਆਦ, ਮੈਂ ਧਰਤੀ ਦੀ ਨੀਂਹ ਧਰ ਤੋਂ ਪਹਿਲਾਂ ਦਾ ਪਰਮੇਸ਼ਵਰ ਆ। ਉਹਦਾ ਕੋਈ ਜਨਮ ਦਿਨ ਆ ਬਈ?
ਨਹੀਂ।
ਹਾਲੇਲੂਇਆ।
ਹਾਲੇਲੂਇਆ।
ਬਹੁਤ ਸਾਰੇ ਸੇਵਕ ਕਹਿੰਦੇ ਵੀ ਉਹ ਸਿਆਲ ਤੋਂ ਜਾਂ ਅੱਗ ਬਾਲ ਕੇ ਅਯਾਲੀ ਕੀ ਸੇਕਦੇ ਸੀਗੇ ਬਈ?
ਅੱਗ ਸੇਕਦੇ ਸੀ।
ਅੱਗ ਸੇਕਦੇ ਸੀਗੇ। ਅਯਾਲੀ ਕੀ ਸੇਕਦੇ ਸੀਗੇ ਬਈ?
ਅੱਗ।
ਬਾਈਬਲ ਦੇ ਵਿੱਚ ਕਿੱਥੇ ਲਿਖਿਆ ਵੀ ਅਯਾਲੀ ਅੱਗ ਸੇਕਦੇ ਸੀ?
ਨਹੀਂ।
ਬੋਲੋ, ਨਹੀਂ ਲਿਖਿਆ ਗਿਆ। ਪੜੋ ਲੂਕਾ ਦੋ ਬਾਬ। ਇਹ ਥੋੜਾ ਦੱਸਣਾ ਹੈ, ਬੱਚਾ ਦਾ ਟੌਪਿਕ ਨਹੀਂ ਹੈਗਾ। ਦੋ ਬਾਬ ਅੱਠ ਪੜੋ।
ਦੇਸ਼ ਵਿੱਚ ਅਯਾਲੀ ਸਨ,
ਉਸ ਦੇਸ਼ ਦੇ ਵਿੱਚ ਅਯਾਲੀ ਸਨ ਜੋ ਰੜ ਦੇ ਵਿੱਚ ਰਹਿੰਦੇ
ਜੋ ਰੜ ਵਿੱਚ ਰਹਿੰਦੇ ਅਤੇ ਰਾਤ ਨੂੰ ਆਪਣੇ ਇੱਜੜ ਦੀ ਰਾਖੀ ਕਰਦੇ ਸਨ।
ਰਾਤ ਨੂੰ ਆਪਣੇ ਇੱਜੜ ਦੀ ਰਾਖੀ ਕਰਦੇ ਸੀਗੇ।
ਪ੍ਰਭੂ ਦਾ ਇੱਕ ਦੂਤ
ਹਾਂ, ਪ੍ਰਭੂ ਦਾ ਇੱਕ ਦੂਤ
ਉਹਨਾਂ ਦੇ ਕੋਲ ਆ ਖਲੋਤਾ।
ਉਹਨਾਂ ਦੇ ਆਣ ਕੋਲ ਆਣ ਖਲੋਤਾ।
ਪ੍ਰਭੂ ਦਾ ਤੇਜ ਉਹਨਾਂ ਦੇ ਚੁਫੇਰੇ ਚਮਕਿਆ
ਤੇਜ ਉਹਨਾਂ ਦੇ ਤੇਜ, ਤੇਜ ਪ੍ਰਭੂ ਦਾ ਰੋਸ਼ਨੀ, ਇੰਨੀ ਰੋਸ਼ਨੀ ਉਹਨਾਂ ਦੇ ਦੁਆਲੇ ਚਮਕੀ ਪਰਮੇਸ਼ਵਰ ਦੀ।
ਅਤੇ ਉਹ ਬਹੁਤ ਹੀ ਡਰ ਗਏ।
ਕੀ ਹੋ ਗਿਆ ਬਈ ਉਹ?
ਬਹੁਤ ਹੀ ਡਰ।
ਇੱਥੇ ਕਿਤੇ ਲਿਖਿਆ ਅੱਗ ਬਾਲੀ ਸੀ ਬਈ?
ਨਹੀਂ।
ਕਿਤੇ ਲਿਖਿਆ ਉਹ ਅਯਾਲੀ ਅੱਗ ਸੇਕਦੇ ਸੀ? ਲਿਖਿਆ ਅਯਾਲੀ ਰੜ ਦੇ ਵਿੱਚ ਆਪਣੀਆਂ ਭੇਡਾਂ ਦੀ ਕੀ ਕਰਦੇ ਸੀ?
ਰਾਖੀ।
ਰਾਖੀ। ਰੜ ਦਾ ਮਤਲਬ ਮੈਦਾਨ। ਮੈਦਾਨ ਦੇ ਵਿੱਚ ਆਪਣੀ ਭੇਡਾਂ ਦੀ ਰਾਖੀ ਕਰਦੇ, ਕੋਈ ਅੱਗ ਨਹੀਂ ਸੀ ਸੇਕ ਰਿਹਾ। ਹਾਲੇਲੂਇਆ। ਸਮਝ ਨਹੀਂ ਆ ਰਹੀ ਕਿਤੇ ਵੀ ਇੱਥੇ? ਬੋਲੋ, ਅੱਗ ਸੇਕਦੇ ਨਹੀਂ ਲਿਖਿਆ।
ਨਹੀਂ ਲਿਖਿਆ।
ਬਹੁਤ ਸਾਰੇ ਕਹਿੰਦੇ ਪੌਲਸ ਜਦੋਂ ਜਾ ਰਿਹਾ ਸੀ ਘੋੜੇ ਤੋਂ ਡਿੱਗਾ, ਪਰ ਘੋੜੇ ਤੋਂ ਡਿੱਗਾ ਲਿਖਿਆ ਬਾਈਬਲ 'ਚ ਨਹੀਂ ਲਿਖਿਆ ਗਿਆ। ਉਹ ਲਿਖਿਆ ਪਰਮੇਸ਼ਵਰ ਨੇ ਜਦੋਂ ਹੁਕਮ ਹੋਇਆ ਉਹ ਡਿੱਗ ਪਿਆ, ਉਹ ਘੋੜੇ ਤੋਂ ਡਿੱਗਿਆ ਨਹੀਂ ਸੀ। ਔਰ ਬਹੁਤ ਸਾਰੇ ਕਹਿੰਦੇ ਉਹ ਤਾਂ ਘੋੜੇ ਤੋਂ ਡਿੱਗਿਆ ਸੀ ਬਈ, ਪਰ ਬਾਈਬਲ ਦੇ ਵਿੱਚ ਲਿਖਿਆ ਘੋੜੇ ਤੋਂ ਡਿੱਗਿਆ ਨਹੀਂ ਲਿਖਿਆ ਗਿਆ। ਹਾਲੇਲੂਇਆ, ਹਾਲੇਲੂਇਆ। ਜਦੋਂ ਤੁਸੀਂ ਰਸੂਲਾਂ ਦੇ ਕਰਤੱਵ ਨੂੰ ਪੜ੍ਹੋਗੇ, ਲਿਖਿਆ ਪੜ੍ਹ ਲਿਓ, ਘੋੜੇ ਤੋਂ ਲਿਖਿਆ ਨਹੀਂ ਗਿਆ। ਇਸੇ ਤਰ੍ਹਾਂ ਇੱਥੇ ਅੱਗ ਵਾਲੀ ਨਹੀਂ ਲਿਖੀ ਗਈ। ਬਾਈਬਲ ਨੂੰ ਪੜ੍ਹੋ, ਜੇ ਬਾਈਬਲ 'ਚ ਕਿਤੇ ਅੱਗ ਵਾਲੀ ਲਿਖੀ ਹੁੰਦੀ ਤੇ ਜ਼ਰੂਰ ਪ੍ਰਭੂ ਦਾ ਆਤਮਾ ਇੱਥੇ ਲਿਖਦਾ, ਪਰ ਅਯਾਲੀ ਰੜ ਦੇ ਵਿੱਚ ਅੱਗ ਸੇਕਦੇ ਸੀ ਨਹੀਂ ਕਦੇ ਵੀ। ਇਹ ਆਪਣੇ ਕੋਲੋਂ ਹੀ ਬਣਾ ਲਿਆ ਗਿਆ। ਇਹ ਆਪਣੇ ਮਨ ਦੀ ਘੜਤ ਆ। ਆਪਣੇ ਮਨ ਦੀ ਘੜਤ ਦੇ ਨਾਲ ਹੀ ਦੁਨੀਆ ਨੂੰ ਭਰਮਾਉਣ ਦੇ ਨਾਲ, ਕਲੀਸਿਆ ਨੂੰ ਭਰਮਾਉਣ ਦੇ ਨਾਲ, ਕਲੀਸਿਆ ਇਹ ਕੰਮ ਇਹ ਸੇਵਕ ਵੀ ਨਹੀਂ ਕਹਿ ਸਕਦੇ। ਇਸ ਕਰਕੇ ਧਿਆਨ ਨਾਲ ਸੁਣੋ, ਪਰਮੇਸ਼ਵਰ ਦਾ ਕੋਈ ਜਨਮ ਦਿਨ ਨਹੀਂ ਹੁੰਦਾ।
ਜਿਹੜਾ ਆਦਿ ਤੇ ਅਲਫਾ ਆ, ਉਹਦਾ ਕੋਈ ਜਨਮ ਦਿਨ ਨਹੀਂ ਆ। ਇੱਕ ਕਹਿੰਦੇ ਸ੍ਰਿਸ਼ਟੀ ਨੂੰ ਸ੍ਰਿਸ਼ਟੀ ਦਾ ਕਰਤਾ ਆ ਉਹ। ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਆ ਜੀ?
ਹਾਂਜੀ। ਸ੍ਰਿਸ਼ਟੀ ਕਰਤਾ।
ਕਹਿੰਦੇ ਇਹਨੇ ਤਾਂ ਸ੍ਰਿਸ਼ਟੀ ਕਰਤਾ ਆ।
ਹਾਂਜੀ।
ਜੇ ਉਹਨੇ ਸ੍ਰਿਸ਼ਟੀ ਕਰਤਾ, ਸ੍ਰਿਸ਼ਟੀ ਨੂੰ ਬਣਾਇਆ, ਤੇ ਉਹਦਾ ਜਨਮ ਦਿਨ ਕਿੱਦਾਂ ਆ ਗਿਆ ਬਈ? ਜੇ ਉਹ ਸ੍ਰਿਸ਼ਟੀ ਕਰਤਾ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਆ, ਧਰਤੀ ਨੂੰ ਉਤਪਤ ਕਰਨ ਵਾਲਾ ਆ, ਅਸਮਾਨ ਨੂੰ ਬਣਾਉਣ ਵਾਲਾ ਪਰਮੇਸ਼ਵਰ ਆ, ਫਿਰ ਉਹਦਾ ਜਨਮ ਦਿਨ ਕਿੱਥੋਂ ਆ ਗਿਆ?
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਇੱਕ ਪਾਸੇ ਕਹਿੰਦੇ ਉਹ ਤਾਂ ਅਬਰਾਹਮ ਤੋਂ ਵੀ ਪਹਿਲਾਂ ਦਾ ਲਿਖਿਆ ਗਿਆ ਆ। ਉਹ ਕਹਿੰਦਾ ਮੈਂ ਤਾਂ ਅਬਰਾਹਮ ਤੋਂ ਵੀ ਪਹਿਲਾਂ ਦਾ ਆ, ਤੇ ਫਿਰ ਉਹਦਾ ਜਨਮ ਦਿਨ ਕਿੱਥੋਂ ਆ ਗਿਆ?
ਪਹਿਲਾਂ ਦਾ।
ਉਹ ਤਾਂ ਆਤਮਾ ਦੀ ਮਰਜ਼ੀ ਨਾਲ ਮਰੀਅਮ ਦੀ ਕੁੱਖ ਦੇ ਵਿੱਚ ਆਇਆ, ਪਰਮੇਸ਼ਵਰ ਦੀ ਅਲੌਕਿਕ ਸ਼ਕਤੀ ਦੇ ਨਾਲ ਆਇਆ। ਉਹਦਾ ਕੋਈ ਜਨਮ ਦਿਨ ਹੁੰਦਾ ਨਹੀਂ ਆ।
ਨਹੀਂ ਹੈ।
ਇਸ ਕਰਕੇ ਕੰਨ ਖੋਲ ਕੇ ਸੁਣ ਲਓ ਵਿਸ਼ਵਾਸੀਓ, ਤੁਸੀਂ ਜਿੱਥੇ ਜਿੱਥੇ ਵੀ ਪਰਮੇਸ਼ਵਰ ਦਾ ਵਚਨ ਸੁਣਦੇ ਆ, ਬਾਈਬਲ ਨੂੰ ਪੜ੍ਹਨ ਦੀ ਕੋਸ਼ਿਸ਼ ਕਰੋ, ਵਚਨ ਨੂੰ ਪੜ੍ਹੋ, ਵਚਨ ਨੂੰ ਸਿੱਖੋ, ਵਚਨ 'ਚ ਲਿਖਿਆ ਕੀ ਆ। ਐਵੇਂ ਪਰਮੇਸ਼ਵਰ ਦਾ ਵਚਨ ਜੋ ਸੇਵਕ ਦੱਸੀ ਜਾਂਦਾ ਆ, ਉਹ ਬੋਲੀ ਜਾਂਦਾ ਆ, ਸੁਣ ਕੇ ਆ ਜਾਂਦੇ ਆ। ਬਾਈਬਲ ਨੂੰ ਵੀ ਦੇਖੋ ਵੀ ਜੋ ਸੇਵਕ ਤੁਹਾਨੂੰ ਦੱਸ ਰਿਹਾ ਆ, ਉਹ ਬਾਈਬਲ 'ਚ ਲਿਖਿਆ ਕਿ ਨਹੀਂ ਲਿਖਿਆ। ਇਹ ਚੀਜ਼ ਨੂੰ ਧਿਆਨ ਨਾਲ ਦੇਖੋ, ਗੁੰਮਰਾਹ ਨਾ ਹੋਵੋ। ਪਰਮੇਸ਼ਵਰ ਜਲਦ ਆਉਣ ਵਾਲਾ ਨਿਆਂ ਇੱਕ ਇੱਕ ਦਾ ਹੋਵੇਗਾ, ਕਿਸੇ ਦਾ ਕੋਈ ਪੱਖਪਾਤ ਨਹੀਂ ਹੋਵੇਗਾ। ਚਾਹੇ ਕਿੱਡਾ ਵੱਡਾ ਕੋਈ ਸੇਵਕ ਹੈ ਜਾਂ ਪਾਸਟਰ ਜਾਂ ਕੋਈ ਵੀ, ਉਹ ਵੀ ਕੰਨ ਕੰਨ ਖੋਲ ਕੇ ਸੁਣ ਲਵੇ, ਪੱਖਪਾਤ ਹੋਣਾ ਨਹੀਂ ਆ। ਪਰਮੇਸ਼ਵਰ ਬੜਾ ਭਿਆਨਕ ਆ ਗਿਆ, ਪਤਾ ਨਹੀਂ ਕਦੋਂ ਨਾਸ਼ ਕਰ ਦੇਣਾ ਉਹਨੇ। ਹਾਲੇਲੂਇਆ।
ਹਾਲੇਲੂਇਆ।
ਫਰੌਨ ਵੀ ਕਹਿੰਦਾ ਸੀ ਮੇਰਾ ਮੈਂ ਹੀ ਪਰਮੇਸ਼ਵਰ ਆ, ਮੇਰੀ ਸੇਵਾ ਕਰੋ। ਤੁਹਾਨੂੰ ਦੱਸਣਾ ਚਾਹੁੰਦਾ ਕਿ ਫਰੌਨ ਦਾ ਪਤਾ ਨਹੀਂ ਲੱਗਾ ਕਦੋਂ ਪਾਣੀ ਨੂੰ ਖਿੱਚ ਕੇ ਲੈ ਗਿਆ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਫਰੌਨ ਦੀ ਸਾਰੀ ਫੌਜ ਕਿੱਥੇ ਮਰ ਗਈ ਬਈ? ਪਾਣੀ ਦੇ ਵਿੱਚ ਹੀ। ਨਬੂਕਦਨੱਸਰ ਵੀ ਕਹਿੰਦਾ ਸੀ ਮੈਂ ਹੀ ਆ ਸਭ ਕੁਝ, ਮੈਂ ਹੀ ਬਣਾਇਆ ਆ। ਪਰ ਕਿੰਨੇ ਸਾਲ ਦਾ ਕਿੰਨੇ ਸਾਲ ਤੱਕ ਘਾਹ ਖਾਧਾ ਬੋਲੋ? ਕਿੰਨੇ ਸਾਲ ਘਾਹ ਖਾਧਾ ਬਈ? ਨਬੂਕਦਨੱਸਰ ਨੇ ਕਿੰਨੇ ਸਾਲ ਘਾਹ ਖਾਧਾ ਬਈ? ਸੱਤ ਸਾਲ। ਪਰਮੇਸ਼ਵਰ ਨੇ ਉਹਦੇ ਅੰਦਰ ਆਤਮਾ ਹੀ ਏਦਾਂ ਦਾ ਪਾਇਆ, ਜੱਟ ਆਹੂ ਜੱਟ ਹੋਣੀ ਉਹਦੇ, ਔਰ ਉਹਨੂੰ ਮੁੜ ਕੇ ਪੀਜ਼ਾ ਪੂਜਾ ਪਸੰਦ ਨਹੀਂ ਸੀਗਾ, ਬਿਰਿਆਨੀ ਪਸੰਦ ਨਹੀਂ ਸੀ। ਉਹਨੂੰ ਪਸੰਦ ਕੀ ਸੀਗਾ ਬਈ? ਘਾਹ। ਉਹਨੂੰ ਕਹਿੰਦਾ ਮੈਨੂੰ ਘਾਹ ਹੀ ਦਿਓ। ਸੱਤ ਸਾਲ ਕੋਈ ਵੀ ਮਨੁੱਖ ਆਪਣੇ ਆਪ ਤੇ ਘਮੰਡ ਨਾ ਕਰੇ, ਕੋਈ ਵੀ ਆਪਣੇ ਆਪ ਤੇ ਸੇਵਕ ਘਮੰਡ ਨਾ ਕਰੇ।
ਮਨੁੱਖ ਆ, ਪਰਮੇਸ਼ਵਰ ਪਰਮੇਸ਼ਵਰ ਆ ਕਰੇ, ਜਿਹੜਾ ਆਤਮਾ ਪ੍ਰਾਣ ਨੂੰ ਨਰਕ ਵਿੱਚ ਸਿੱਟ ਸਕਦਾ, ਉਹ ਤੋਂ ਡਰਨਾ ਆ। ਇਸ ਕਰਕੇ ਵਚਨ ਨੂੰ ਵਿਗਾੜੋ ਨਾ। ਬੇਨਤੀ ਆ, ਵਚਨ ਨੂੰ ਵਿਗਾੜੋ ਨਾ, ਨਹੀਂ ਤਾਂ ਡੰਡਾ ਮਾਰਨ ਲੱਗੇ ਪਤਾ ਹੀ ਨਹੀਂ ਲੱਗਣਾ ਕਦੋਂ ਮਾਰਨ ਲੱਗਿਆ ਪਿਆ। ਕੋੜਾ ਭਰਨਾ, ਪਤਾ ਹੀ ਨਹੀਂ ਲੱਗਣਾ ਕਦੋਂ ਕੋੜਾ ਭਰਿਆ। ਇਸ ਕਰਕੇ ਵਚਨ ਨੂੰ ਪਲੀਜ਼ ਵਿਗਾੜੋ ਨਾ, ਬੇਨਤੀ ਆ, ਨਹੀਂ ਤਾਂ ਕੋੜਾ ਭਰੂਗਾ। ਜਿੱਡਾ ਮਰਜ਼ੀ ਵੱਡਾ ਸੇਵਕ ਆ, ਪੱਖਪਾਤ ਹੋਣਾ ਨਹੀਂਗਾ। ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਪ੍ਰਭੂ ਦਾ ਵਚਨ ਕਹਿੰਦਾ ਆ, ਕੋਈ ਬੜਾ ਦਿਨ ਨਹੀਂ ਆ, ਕੋਈ ਪੱਚੀ ਦਸੰਬਰ ਨਹੀਂ ਆ। ਪ੍ਰਭੂ ਦਾ ਵਚਨ ਦੱਸ ਰਿਹਾ ਆ। ਅਨੁਮਾਨ ਲਗਾਓ, ਲੂਕਾ ਦੀ ਕਿਤਾਬ ਦੇ ਵਿੱਚ ਮਾਰਚ ਅਪ੍ਰੈਲ ਦਾ ਸਮਾਂ ਹੋ ਸਕਦਾ ਆ। ਪ੍ਰਭੂ ਦਾ ਜਨਮ ਦਿਨ ਦਾ ਮਾਰਚ ਅਪ੍ਰੈਲ ਦਾ ਸਮਾਂ ਹੋ ਸਕਦਾ ਆ।
ਹੋ ਸਕਦਾ।
ਹੋ ਸਕਦਾ ਮਤਲਬ ਹੋ ਸਕਦਾ ਆ, ਹੈ ਨਹੀਂ, ਹੋ ਸਕਦਾ ਆ। ਹਾਲੇਲੂਇਆ। ਪਰ ਪੱਚੀ ਦਸੰਬਰ ਦਾ ਬਿਲਕੁਲ ਨਹੀਂ ਆ, ਚੌਵੀ ਦੀ ਰਾਤ ਨਹੀਂ ਆ।
ਨਹੀਂ।
ਇਸ ਕਰਕੇ ਚੀਜ਼ ਨੂੰ ਬੜੀ ਗੰਭੀਰਤਾ ਦੇ ਨਾਲ ਦੇਖੋ, ਵਚਨ ਨੂੰ ਪੜੋ, ਵਚਨ ਦੇ ਵਿੱਚ ਲਿਖਿਆ ਕੀ ਆ। ਅੱਜ ਬਹੁਤ ਸਾਰਿਆਂ ਨੂੰ ਦੁਕਾਨਦਾਰੀ ਦਾ ਫਿਕਰ ਆ, ਬਹੁਤ ਸੇਵਕਾਂ ਨੂੰ ਦੁਕਾਨਦਾਰੀ ਦਾ ਫਿਕਰ ਹੈ, ਕਿਤੇ ਸਾਡੀ ਦੁਕਾਨਦਾਰੀ ਟੁੱਟ ਨਾ ਜਾਵੇ, ਪੈਸਾ ਆਉਣਾ ਬੰਦ ਨਾ ਹੋ ਜਾਵੇ, ਦਾਨ ਦਸਵਾਂਸ ਆਉਣਾ ਬੰਦ ਨਾ ਹੋ ਜਾਵੇ। ਸੇਵਕੋ, ਧਿਆਨ ਕਰੋ।